ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੋ ਅੱਜ ਤੁਹਾਡੇ ਸਾਹਮਣੇ ਇੱਕ ਪਰਿਵਾਰ ਦੀ ਕਹਾਣੀ ਰੱਖਣ ਜਾ ਰਿਹਾ ਹਾਂ ਜੋ ਸਿੱਖਿਆ ਵੀ ਵੱਡੇ ਪੱਧਰ ਤੇ ਦੇਊਗੀ ਤੇ ਦਿਲ ਨੂੰ ਦਹਿਲਾ ਵੀ ਦੇ ਹੋਏਗੀ ਕਿਦੇ ਨਾ ਕਿਦੇ ਉਹ ਜਿਹੜੀ ਕਹਾਣੀ ਹੈਗੀ ਇੱਕ ਪਰਿਵਾਰ ਨੂੰ ਸੁਖੀ ਪਰਿਵਾਰ ਨੂੰ ਸਿਖਰਾਂ ਵੱਲ ਪਹੁੰਚਾਉਣ ਦੀ ਬਜਾਏ ਜਿਹੜਾ ਹੇਠਲੇ ਪੱਦਰ ਨੂੰ ਲਜਾਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਸ ਕਹਾਣੀ ਦਾ ਜਿਹੜਾ ਮੋਟਿਵ ਕਿਹਾ ਜਾ ਸਕਦਾ ਹੈ ਤੁਹਾਡੇ ਸਾਹਮਣੇ ਰੱਖਣ ਜਾ ਰਹੇ ਹਾਂ ਸਾਰੀ ਕਹਾਣੀ ਦੀ ਜਿਹੜੀ ਜਾਣਕਾਰੀ ਤੁਹਾਡੇ ਨਾਲ ਸਾਂਝ ਕਰਾਂਗੇ ਵੀਡੀਓ ਨੂੰ ਪੂਰਾ ਦੇਖਦੇ ਜਾਓ ਤੇ ਆਪਣੇ ਜਿਹੜੇ ਹੈਗੇ ਨੇ ਵਿਚਾਰ ਜ਼ਰੂਰ ਦਿਓ ਕਿ ਕਸੂਰਵਾਰ ਅਸਲ ਦੇ ਵਿੱਚ ਇਸ ਕਹਾਣੀ ਦੇ ਪਿੱਛੇ ਕੌਣ ਹੈ ਕਿਉਂਕਿ ਜਿਹੜਾ ਇਹ ਸਾਰਾ ਜਿਹੜਾ ਸਿਲਸਿਲਾ ਜਿਹੜਾ ਤੁਹਾਡੇ ਸਾਹਮਣੇ ਰੱਖਣ ਜਾ ਰਹੇ ਹਾਂ ਇੱਕ ਛੋਟੇ ਜਿਹੇ ਪਰਿਵਾਰ ਦੇ ਨਾਲ ਜੁੜਿਆ ਹੋਇਆ ਤਾਂ ਉਸ ਛੋਟੇ ਜਿਹੇ ਪਰਿਵਾਰ ਨਾਲ ਤੇ ਕੁਝ ਪਿੰਡ ਦੇ ਮੌਤਵਾਰ ਸੱਜਣਾ ਨਾਲ ਗੱਲਬਾਤ ਕਰਾਂਗੇ ਤੇ ਆ ਪਹਿਲਾਂ ਤੁਹਾਨੂੰ ਘਰ ਦੇ ਹਾਲਾਤ ਜ਼ਰੂਰ ਦਿਖਾ ਦਿੰਨੇ ਆ ਜਿਸ ਔਰਤ ਨੂੰ ਜਗ ਜਨਣੀ ਕਿਹਾ ਜਾਂਦਾ ਜਿਸ ਔਰਤ ਦੇ ਨਾਲ ਪੂਰਾ ਸੰਸਾਰ ਚੱਲਦਾ ਹੈ ਜਿਸ ਔਰਤ ਦੇ ਕੰਮਕਾਜਾਂ ਦੇ ਨਾਲ ਪੂਰਾ ਪਰਿਵਾਰ ਚੱਲਦਾ ਤੇ ਅੱਜ ਉਸੇ ਹੀ ਔਰਤ ਦੇ ਇੱਕ ਦੁੱਖ ਭਰੇ ਹਾਲਾਤ ਦਿਖਾ ਸਕਦੇ ਆ ਤੇ ਅੱਜ ਉਸੇ ਔਰਤ ਦੇ ਜਿਹੜੇ ਕਾਰਨਾਮੇ ਤੁਹਾਨੂੰ ਦਿਖਾ ਸਕਦੇ ਆ ਕਿ ਉਸ ਔਰਤ ਦੇ ਜਾਨ ਦੇ ਮਗਰੋਂ ਉਸ ਪਰਿਵਾਰ ਦੇ ਨਾਲ ਉਸ ਘਰ ਦਾ ਕੀ ਹੋ ਜਾਂਦਾ ਹੈ ਇੱਕ ਚੰਗਾ ਪਲਾਕਾਰ ਇੱਕ ਵਾਰਾਂ ਖੰਡਰ ਦੇ ਵਾਂਗ ਜਿਹੜਾ ਬਣ ਜਾਂਦਾ ਹੈ ਤੇ ਉਸਦੇ ਜਿਹੜੇ ਛੋਟੇ-ਛੋਟੇ ਬੱਚੇ ਹੁੰਦੇ ਨੇ ਉਹ ਕਿਤੇ ਨਾ ਕਿਤੇ ਕਿੱਥੇ ਜਾ ਸਕਦਾ ਹੈ ਆਪਣੀ ਮਾਂ ਦੇ ਪਿਆਰ ਤੋਂ ਵੀ ਜਿਹੜਾ ਇੱਕ ਪਾਸਾ ਵਟਦਾ ਜਾਪਦੇ ਨੇ ਤੇ ਉਹ ਸਾਰੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਦੇ ਆ ਘਰ ਦੇ ਹਾਲਾਤ ਤੁਸੀਂ ਦੇ ਸਕਦੇ ਹੋ ਕਿਉਂਕਿ ਇਹ ਹਾਲਾਤ ਕੋਈ ਬਾਤੇ ਪੁਰਾਣੇ ਨਹੀਂ ਹੈਗੇ ਸਿਰਫ 1-2 ਸਾਲਾਂ ਦੇ ਵਿੱਚ ਹੀ ਜਿਹੜੇ ਹਾਲਾਤ ਇਸ ਤਰ੍ਹਾਂ ਦੇ ਜਿਹੜੇ ਘਰ ਦੇ ਬਣੇ ਨੇ ਉਹ ਕਿਸ ਤਰ੍ਹਾਂ ਬਣੇ ਨੇ ਉਹ ਸਾਰੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਦੇ ਆ ਸਭ ਤੋਂ ਪਹਿਲਾਂ ਅਸੀਂ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕਰਾਂਗੇ ਕਿ ਗੱਲ ਕੀ ਹੋਈ ਹੈ ਬਈ ਸਭ ਤੋਂ ਪਹਿਲਾਂ ਨਾਮ ਜ਼ਰੂਰ ਆਪਣਾ ਦੱਸ ਦਿਓ ਜੀ ਭੋਟ ਸਿੰਘ ਜੀ ਠੀਕ ਹੈ ਜੀ ਕਿਹੜਾ ਪਿੰਡ ਕਿਹੜਾ ਜੀ ਕਾਮਲਵਾਲਾ ਜੀ ਇੱਕ ਕੀ ਗੱਲਬਾਤ ਹੋਈ ਤੁਸੀਂ ਦੱਸ ਰਹੇ ਸੀ ਕਿ ਤੁਹਾਡੀ ਜਿਹੜੀ ਧਰਮ ਪਤਨੀ ਹੈਗੀ ਤੁਹਾਨੂੰ ਛੱਡ ਕੇ ਚਲ ਗਈ ਸੀ ਇਹ ਗੱਲ ਕੀ ਹੈ ਇਹ ਗੱਲ ਇਹ ਵੀ ਪਹਿਲਾਂ ਕਹਿੰਦੀ ਮੈਂ ਵਾਂਡੇ ਜਾ ਬੀ ਉੱਥੇ ਦਰਬਾਰ ਸਾਹਿਬ ਜਾਣਾ ਜੀ ਅੱਛਾ ਜੀ ਇਹ ਛੋਟੇ ਬੇਟੇ ਨੂੰ ਦਰਬਾਰ ਸਾਹਿਬ ਲਗਏ ਨੇ ਨਾਲ ਮੇਰੀ ਸੱਸ ਗਈ ਏ ਇਹਨਾਂ ਦੀ ਮਿਲੀ ਭੁਗਤਣਾ ਹੀ ਸਾਰਾ ਕੰਮ ਇਹਨਾਂ ਨੇ ਕਰਕੇ ਤੇ ਮੇਰੀ ਘਰ ਦੀ ਉਹਨਾਂ ਨੂੰ ਦੂਜੇ ਬੰਦੇ ਨਾਲ ਕਾਲ ਦਿੱਤਾ ਹੈ ਹੁਣ ਮੇਰੇ ਕੋਲ ਬੱਚੇ ਦੋ ਨੇ ਤੇ ਮੇਰੇ ਨਾਲ ਕੋਈ ਵੀ ਪ੍ਰਸ਼ਾਸਨ ਨੇ ਕਿਸੇ ਨੇ ਮੇਰੇ ਕੋਈ ਬਰਾਬਰ ਨਹੀਂ ਖੜਿਆ ਮੈਂ ਪ੍ਰਸ਼ਾਸਨ ਤੋਂ ਇਹ ਮੰਗ ਮੰਗਦਾ ਮੈਨੂੰ ਇਨਸਾਫ਼ ਦਿੱਤਾ ਜਾਵੇ। ਨਹੀਂ ਜਿਹੜੇ ਇਹ ਕਰਦੇ ਹਾਲਾਤ ਹੋਏ ਨੇ ਪਹਿਲਾਂ ਵੀ ਇਦਾਂ ਸੀਗੇ ਕਿ ਹੁਣ ਹੋਏ ਨੇ। ਹੁਣ ਹੋਏ ਜੀ। ਅੱਛਾ। ਇਹ ਸਾਲ ਦੇ ਵਿੱਚ ਡੇਢ ਦੇ ਜਿਹੜਾ ਓਨ ਕੰਮ ਹੋਇਆ ਜੀ। ਅੱਛਾ ਜੀ। ਹਾਂ ਜੀ। ਇਸ ਵੀਰ ਦਾ ਕਹਿਣਾ ਹੈ ਕਿ ਜਿਹੜੀ ਇਹਨਾਂ ਦੀ ਧਰਮ ਪਤਨੀ ਸੀਗੀ ਉਹਨਾਂ ਨੂੰ ਛੱਡ ਕੇ ਖੋਰ ਲਿਵਿੰਗਰ ਲਿਵਿੰਗਰ ਰਿਲੇਸ਼ਨ ਦੇ ਵਿੱਚ ਰਹਿ ਰਹੇ ਨੇ ਜਿਸ ਤੋਂ ਬਾਅਦ ਇਹਨਾਂ ਦਾ ਜਿਹੜਾ ਦਿਮਾਗੀ ਸੋਲਤੋਲਣ ਵੀ ਜਿਹੜਾ ਕਿਹਾ ਜਾ ਸਕਦਾ ਠੀਕ ਨਹੀਂ ਹੈਗਾ ਆਪਣੇ ਆਪ ਨੂੰ ਬੜਾ ਸੰਭਾਲਣ ਦੀ ਕੋਸ਼ਿਸ਼ ਕਰ ਰਹੇ ਨੇ ਪਰ ਕਿਦਨ ਕਿਦਿਓ ਜਿਹੜਾ ਬੋਝ ਹੈਗਾ ਦਿਮਾਗ ਤੇ ਉਹ ਜਾਪਦਾ ਜਿਹੜੇ ਤੁਸੋਂ ਤੁਹਾਨੂੰ ਕਰਦੇ ਹਾਲਾਤ ਦਿਖਾ ਰਹੇ ਆ ਮਾਤਾ ਨਾਲ ਗੱਲਬਾਤ ਕਰਾਂਗੇ ਮਾਤਾ ਜੀ ਕੀ ਗੱਲ ਹੋਈ ਸੀਗੀ ਕੀ ਕੋਈ ਲੜਾਈ ਝਗੜਾ ਹੋਇਆ ਸੀ ਕਿ ਵੈਸੇ ਚੱਲ ਗਿਆ ਸੀਗੇ ਮੈਂ ਗਈਆਂ ਕੁੜੀ ਕੋਲ ਅੱਛਾ ਜੀ ਕੁੜੀ ਤੋਂ ਬਾਅਦ ਇਹ ਮੇਰੀ ਕੁੜੀ ਹੀ ਕੀ ਗੇਰੀ ਅੱਛਾ ਜੀ ਹਰ ਸੁਤਾ ਸੀ ਜੇ ਉਹ অপারেশন ਕਰਾਇਆ ਸੀ ਗੁੱਡੀ ਨੇ ਨਹੀਂ ਨਹੀਂ ਜਦੋਂ ਤੁਹਾਡੀ ਨੌ ਕਰ ਤੂੰ ਜਾਂਦੀ ਹੈ ਕੋਈ ਲੜਾਈ ਝਗੜਾ ਹੁੰਦਾ ਹੈ ਕਿ ਵੈਸੇ ਚੱਲ ਜਾਂਦੀ ਹੈ ਉਦਾਂ ਹੀ ਗਈ ਆ ਅੱਛਾ ਵੈਸੇ ਗਈ ਹੈ ਚੱਲ ਗਈ ਠੀਕ ਹੈ ਜੀ ਕਿੰਨਾ ਸਮਾਂ ਹੋ ਗਿਆ ਜਿਹੜਾ ਵਿਆਹ ਨੂੰ ਕਿੰਨਾ ਟਾਈਮ ਹੋ ਗਿਆ ਵਾਹ ਵਾਹ ਸਾਲੇ ਹੋ ਗਏ ਕੋਈ 10 12 13 14 ਸਾਡੇ ਨਾਲ ਮੋਤਵਰ ਸੱਜਣ ਹੈਗੇ ਨੇ ਮੌਜੂਦ ਨੇ ਕੀ ਨਾਮ ਕੀ ਆਪਣਾ ਜੀ ਆਪਣਾ ਦਾ ਜਗੁੰਦਰ ਸਿੰਘ ਜੀ ਠੀਕ ਹੈ ਇਸ ਪਰਿਵਾਰ ਨੂੰ ਜਾਣਦੇ ਹੋ ਕਾਫੀ ਪੁਰਾਣੇ ਸਮੇਂ ਜੀ ਸਾਡੇ ਆਪਣੇ ਖਾਸ ਹੀ ਆ ਅੱਛਾ ਜੀ ਤੇ ਜੋ ਵੀ ਕੀਤਾ ਹੈ ਇਸ عورت ਨੇ ਬਹੁਤ ਗਲਤ ਕੀਤਾ ਛੋਟੇ ਛੋਟੇ ਬੱਚਿਆਂ ਨੂੰ ਛੱਡ ਕੇ ਜਾਣ ਨਹੀਂ ਜਾਣਾ ਚਾਹੀਦਾ ਸੀ ਜੇ ਗਈ ਵੀ ਆ ਤੇ ਅੱਜ ਵੀ ਜੇ ਗਲਤੀ ਕੀਤੀ ਹੈ ਤਾਂ ਆਣ ਕੇ ਆਪਣੇ ਬੱਚਿਆਂ ਨੂੰ ਸੰਭਾਲ ਲੈ ਆਪਣੇ ਘਰ ਨੂੰ ਸੰਭਾਲ ਲੈ ਤੇ ਫਿਰ ਵੀ ਆਪਦਾ ਘਰ ਆਪਦਾ ਹੀ ਹੁੰਦਾ ਹੈ ਬੇਗਾਨਾ ਕੋਈ ਨਹੀਂ ਮਤਲਬ ਸੰਭਾਲਦਾ ਇੱਕ ਹੀ ਨਾਮ ਕੀ ਆਪਣਾ ਜੀ ਮੇਰਾ ਨਾਮ ਜਗENDER ਸਿੰਘ ਜੀ ਜਿਹੜੇ ਘਰ ਦੇ ਹਾਲਾਤ ਹੋਏ ਨੇ ਪਹਿਲਾਂ ਵੀ ਇਦਾਂ ਸੀਗੇ ਹੁਣ ਹੋਏ ਆ ਪਹਿਲਾਂ ਠੀਕ ਸੀ ਜਦੋਂ ਦੀ ਚਲੇ ਗਈ ਉਦੋਂ ਤੋਂ ਲੈ ਕੇ ਘਰ ਜਣਾ ਸਾਰਾ ਬਰਬਾਦ ਹੋ ਚੁੱਕਾ ਠੀਕ ਹੈ ਜੀ ਤੇ ਬੱਚਿਆਂ ਦਾ ਕਿਸ ਤਰ੍ਹਾਂ ਜਿੱਦਾਂ ਇੱਕ ਮਾਂ ਦਾ ਜਿਹੜਾ ਪਿਆਰ ਜਿਹੜਾ ਉਹ ਜਿਹੜਾ ਹੱਥ ਸੀਗਾ ਪਿਆਰ ਪਰ ਆ ਉਹ ਉਪਰ ਉੱਟ ਗਿਆ ਕਿਦਾਂ ਦੇਖਦੇ ਹੋ ਜੀ ਇਹ ਬਹੁਤ ਨੁਕਸਾਨ ਹੋ ਰਿਹਾ ਬੱਚਿਆਂ ਦਾ ਜੇ ਅੱਜ ਬੱਚੇ ਨੇ ਚਲੋ ਅਮਰਤਾਰੀ ਹੋ ਗਏ ਨੇ ਜੇ ਉਹ ਮਾਂ ਹੁੰਦੀ ਤੇ ਅੱਜ ਇਹਨਾਂ ਨੂੰ ਬਹੁਤ ਸਿਖਰਾਂ ਤੇ ਪਹੁੰਚਾ ਸਕਦੀ ਸੀ ਬਿਲਕੁਲ ਜੀ ਬਿਲਕੁਲ ਤੇ ਜੇ ਉਹ ਨਹੀਂ ਇਸੇ ਤਰ੍ਹਾਂ ਤੇ ਹੋ ਸਕਦਾ ਵੀ ਹੋਰ ਨੁਕਸਾਨ ਵੀ ਬੱਚਿਆਂ ਦਾ ਕਿਉਂਕਿ ਜਿਹੜੇ ਬੱਚੇ ਨੇ ਕੱਲ ਦਾ ਫਿਊਚਰ ਉਹਨਾਂ ਦਾ ਚੰਗਾ ਬਣ ਸਕਦਾ ਇੱਕ ਤਾਂ ਹੀ ਬਣਦਾ ਇੱਕ ਮਾਂ ਸਿਰ ਤੇ ਬੱਚੇ ਦੇ ਹੋਵੇ ਤੇ ਉਹ ਹੀ ਫਿਊਚਰ ਬਣਾ ਸਕਦੀ ਹੈ ਬਿਲਕੁਲ ਜੀ ਪਿਤਾ ਨੇ ਬਾਹਰ ਕਮਾਈ ਕਰਨੀ ਹੈ ਪਰ ਘਰ ਜਿਹੜਾ ਉਹ ਮਾਤਾ ਨੇ ਸੰਭਾਲਣਾ ਹੁੰਦਾ ਹੈ ਬਿਲਕੁਲ ਬੱਚਿਆਂ ਦੀ ਮਾਂ ਹੀ ਸਭ ਕੁਝ ਸੰਭਾਲ ਸਕਦੀ ਬੱਚਿਆਂ ਨੂੰ ਦੂਸਰਾ ਬੰਦਾ ਨਹੀਂ ਸੰਭਾਲ ਸਕਦਾ ਕਿਤੇ ਕੋਸ਼ਿਸ਼ ਕੀਤੀ ਦੁਬਾਰਾ ਇਹਨਾਂ ਨੂੰ ਆਪਸ ਦੇ ਵਿੱਚ ਜੋੜਨ ਦੀ ਜੀ ਇਹ ਬੰਦੇ ਲੈ ਕੇ ਜਾਂਦੇ ਰਹੇ ਪਰ ਉਹਨਾਂ ਨੇ ਕੋਈ ਗੱਲ ਸੁਣੀ ਨਹੀਂ ਕੋਈ ਨਾ ਠਾਣੇ ਆ ਲਿਆ ਸੁਣੀਆ ਤੇ ਨਾ ਕਿਸੇ ਨੇ ਹੋਰ ਹੀ ਮਸਬਾ ਲੋ ਉਹਨਾਂ ਨੇ ਹੀ ਸੁਣੀਆ ਵੀ ਇਸ ਗੱਲ ਨੂੰ ਹੁਣ ਗੋਲੀਆਂ ਹੀ ਕੀਤਾ ਗਿਆ ਠੀਕ ਹੈ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਜਿਹੜਾ ਮੈਸੇਜ ਕੀ ਦੇਣਾ ਚਾਹੋਗੇ ਕੀ ਉਹਨਾਂ ਨੂੰ ਜਿਹੜਾ ਸੋਝ ਦੇਣਾ ਚਾਹੋਗੇ ਮੈਂ ਤਾਂ ਅੱਜ ਵੀ ਇਹਨਾਂ ਨੂੰ ਕਹਿਣਾ ਕਿ ਉਹ ਆਪਣੀ ਗਲਤੀ ਨੂੰ ਸਮਝਾਉਣ ਤੇ ਫਿਰ ਵੀ ਇੱਥੇ ਆ ਕੇ ਆਪਣਾ ਘਰ ਸੰਭਾਲਣ ਜੇ ਗਲਤੀ ਬੱਚਿਆਂ ਤੋਂ ਇਨਸਾਨ ਤੋਂ ਹੁੰਦੀ ਆ ਜੇ ਕਰਮਾਂਜ ਤੇ ਗਲਤੀ ਦੀ ਉਹਨੂੰ ਭੁੱਲ ਕੇ ਤੇ ਆਣ ਕੇ ਦੇ ਆਪਣੀ ਘਰ ਸੰਭਾਲਣ ਏ ਵੀਰ ਜੀ ਦੁਬਾਰਾ ਦੁਬਾਰਾ ਤੁਹਾਡੇ ਕੋਲ ਸਵਾਲ ਕਰਦੇ ਆ ਕੋਈ ਲੜਾਈ ਝਗੜਾ ਹੋਇਆ ਸੀਗਾ ਕਿ ਵੈਸੇ ਹੀ ਕੋਈ ਗੱਲ ਨਹੀਂ ਇਸ ਗੱਲ ਕੋਈ ਵੀ ਲੜਾਈ ਝਗੜੇ ਦੀ ਕੋਈ ਐਹੋ ਜੀ ਗੱਲ ਨਹੀਂ ਜੀ ਅੱਛਾ ਜੀ ਹਾਂਜੀ ਕਿੰਨਾ ਟਾਈਮ ਹੋ ਗਿਆ ਤੁਹਾਡੇ ਵਿਆਹ ਨੂੰ ਕਿੰਨਾ ਮੇਰਾ 14 ਸਾਲ ਹੋ ਗਏ ਵਿਆਹ ਨੂੰ ਅੱਛਾ ਜੀ ਹਾਂਜੀ ਤੇ ਜਿਹੜੀ ਇਹ ਘਟਨਾ ਵਾਪਰੀ ਆ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਕਿੰਨਾ ਟਾਈਮ ਹੋ ਗਿਆ ਘਰ ਤੋਂ ਬਾਹਰ ਜਾਣ ਦਾ ਸਾਲ ਹੋ ਗਿਆ ਜੀ ਸਾਲ ਸਾਲ ਹਾਂਜੀ ਸਾਲ ਹੋ ਗਿਆ ਤੇ ਕੋਈ ਪਰਿਵਾਰ ਤੱਕ ਦੁਬਾਰਾ ਪਹੁੰਚ ਕੀਤੀ ਤੁਸੀਂ ਆਪਣੇ ਸਹੁਰਾ ਪਰਿਵਾਰ ਤੱਕ ਹਾਂ ਕੀਤੀ ਉਹ ਨਾ ਗੱਲ ਹੀ ਨਹੀਂ ਗੋਲੀ ਉਹ ਕਹਿੰਦੇ ਵੀ ਨਹੀਂ ਉਹਨਾਂ ਦੇ ਪਰ ਉਹਨਾਂ ਨੇ ਮਿਲੀ ਭੁਗਤਣਾ ਇਹ ਕੰਮ ਹੋਇਆ ਜੀ। ਅੱਛਾ ਜੀ। ਹਾਂ ਸਾਰੇ ਪਰਿਵਾਰ ਦੀ ਮਿਲੀ ਭੁਗਤਣਾ ਇਹ ਸਾਰਾ ਕੰਮ ਹੋਇਆ ਜੀ। ਪੰਚਾਇਤ ਲੈ ਕੇ ਜਾਂਦੇ ਰਹੇ? ਹਾਂ ਜੀ ਉਹ ਜਾਂਦੇ ਰਹੇ ਪੰਚਾਇਤ ਦੌਰ ਹੀ ਮੈਂ ਫੈਲਾ ਕਰਕੇ ਲਿਆਂ। ਅੱਛਾ ਜੀ। ਇਹ ਜੋ ਕੰਮ ਆ ਮੁਰਕੇ ਮੈਂ ਉਹਨੂੰ ਸਹੁਰਾਂ ਦੇ ਲਗਿਆ। ਅੱਛਾ ਜੀ। ਮੁਰਕੇ ਤੀਜੇ ਦਿਨ ਉਹਨਾਂ ਨੇ ਇਹ ਕੰਮ ਕੀਤਾ ਤੀਜੇ ਚੌਥੇ ਦਿਨ ਉਹਨਾਂ ਨੇ ਕੰਮ ਕਰ ਕੀ ਕਰਦੇ ਹੋ ਜੀ? ਮੈਂ ਖੇਤੀਬਾੜੀ ਕਰਦਾ ਜੀ। ਅੱਛਾ ਜੀ। ਠੀਕ ਹੈ ਹੁਣ ਕੀ ਦੂਜਾ ਮੰਗ ਕੀ ਕਰਦੇ ਹੋ ਜੀ ਮੰਗੇ ਪ੍ਰਜਾਸ਼ਨ ਤੋਂ ਕਰਦਾ ਵੀ ਮੈਨੂੰ ਇਨਸਾਫ ਦਿੱਤਾ ਜਾਵੇ ਠੀਕ ਹੈ ਜੀ ਹਾਂਜੀ ਠੀਕ ਹੈ ਸਾਡੇ ਨਾਲ ਜਿਹੜੇ ਮੌਤ ਵਰ ਸੱਜਣਾਂ ਜਿਹੜੇ ਪਿੰਡ ਤੋਂ ਹੈਗੇ ਨੇ ਕਿਸਾਨ ਯੂਨੀਅਨ ਦੇ ਆਗੂ ਸਹਿਬਾਨ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਜਿਹੜਾ ਇਹ ਜਿਹੜਾ ਆਪਾਂ ਮੰਝਰ ਦੇਖ ਰਹੇ ਹਾਂ ਕਿਸ ਤਰ੍ਹਾਂ ਦੇਖਦੇ ਹੋ ਕੀ ਮੈਸੇਜ ਦੇਣਾ ਚਾਹੁੰਦੇ ਹੋ ਜੀ ਮੈਂ ਤੈਲ ਸਿੰਘ ਪਿੰਡ ਕਮਲ ਵਾਲੇ ਤੋਂ ਅੱਛਾ ਇਹ ਜਿਹੜਾ ਵੀਰ ਮੇ ਭਤੀਆ ਹੀ ਮੇਰਾ ਅੱਛਾ ਜੀ ਮੈਂ ਕਹਿੰਦਾ ਵੀ ਜਿਹੜਾ ਘਰ ਹੁੰਦਾ ਇੱਕ ਘਰ ਜਿਹੜਾ ਹੁੰਦਾ ਉਹ ਜਨਾਨੀ ਦੇ ਨਾਲ ਹੀ ਘਰ ਹੁੰਦਾ ਹੈ ਬਿਲਕੁਲ ਜੀ ਬਾਹਰ ਬੰਦੇ ਨਾਲ ਤੇ ਘਰ ਜਨਾਨੀ ਨਾਲ ਹੁੰਦਾ ਹੈ ਜੇ ਜਨਾਨੀ ਛੱਡ ਕੇ ਗਈ ਹੈ ਤੇ ਦੇਖੋ ਇਹ ਘਰ ਦਾ ਪਰਿਵਾਰ ਦਾ ਕੀ ਹਾਲ ਹੋ ਗਿਆ ਦੇਖੋ ਇਹੋ ਜੀ ਲਾੜ ਜਿਹੜੀ ਮਾੜੇ ਉਧਰੋਂ ਕੈਮਰਾ ਕਰੋ ਇਹੋ ਜੀ ਲਾੜ ਜਿਹੜੀ ਛੱਡ ਕੇ ਜਾਂਦਾ ਮੈਂ ਤਾਂ ਕਹਿੰਦਾ ਕਮਲੀ ਗੱਲ ਨਹੀਂ ਤੇ ਹੋਰ ਕੀ ਹੈ ਬਿਲਕੁਲ ਜੀ ਮੈਂ ਇਹ ਵੀ ਕਹਿੰਦਾ ਹੁਣ ਅੱਜ ਤੋਂ ਕਹਿੰਦਾ ਕਿ ਸਿਆਣੀ ਬਣੇ ਆਪਦੇ ਘਰੇ ਆਵੇ ਆਪਣੇ ਬੱਚਿਆਂ ਨੂੰ ਸੰਭਾਲੇ ਇਹੋ ਜੀ ਲਾੜ ਦੁਬਾਰਾ ਨਹੀਂ ਮਿਲਣੀ ਤੇ ਨਾ ਹੀ ਲੱਭ ਤੇ ਜੇ ਗਲਤੀਕਾਰ ਵੀ ਬੈਠੇ ਨੇ ਉਹ ਗਲਤੀ ਸੋਧ ਸੁਲਝ ਵੀ ਸਕਦੀ ਹੈ ਦੁਬਾਰਾ ਇਸ ਘਰ ਨੂੰ ਆ ਕੇ ਵਸਾਇਆ ਜਾ ਸਕਦਾ ਹੈ ਮੈਂ ਇਹੋ ਹੀ ਸਾਡੀ ਧਰਤੀ ਸਾਡੇ ਲੋਕ ਚ ਇਹਨਾਂ ਦਾ ਇਹਨਾਂ ਨੂੰ ਫਿਰ ਦੁਬਾਰਾ ਇਹੋ ਹੀ ਕਹਿਣਾ ਵੀ ਆਪਣੇ ਘਰੇ ਆ ਜਾਵੇ ਤੇ ਆਪਣਾ ਘਰ ਆ ਕੇ ਸੰਭਾਲੇ ਬਿਲਕੁਲ ਇਹ ਤੁਸੀਂ ਦੇ ਸਕਦੇ ਹੋ ਕਿ ਹੀਰਿਆ ਵਰਗੇ ਦੋ ਛੋਟੇ ਛੋਟੇ ਪੁੱਤਰ ਜਿਨ੍ਹਾਂ ਨੂੰ ਇਹ ਔਰਤ ਛੱਡ ਕੇ ਜਾ ਚੁੱਕੀ ਉਹਨਾਂ ਨਾਲ ਗੱਲਬਾਤ ਕਰਾਂਗੇ ਇਹ ਬੇਟਾ ਕੀ ਨਾਮ ਕੀ ਆਪਣਾ ਇਹ ਦਸ਼ਨ ਪ੍ਰੀਤ ਸਿੰਘ ਠੀਕ ਹੈ ਜੀ ਇਹ ਮੰਮਾ ਨਹੀਂ ਕਰ ਹੈਗੇ ਕਿਸ ਤਰ੍ਹਾਂ ਦੇਖਦੇ ਹੋ ਜਾਦ ਆਉਂਦੀ ਹੈ ਜੱਸ ਕਹਿ ਕੀ ਮੈਸੇਜ ਕੀ ਦਿਓਗੇ ਜੇ ਉਹਨਾਂ ਤੱਕ ਗੱਲਬਾਤ ਹੁੰਦੀ ਤੁਹਾਡੀ ਹੁਣ ਤੱਕ ਕੋਈ ਕਿ ਨਹੀਂ ਨਹੀਂ ਹੁਣ ਕੀ ਕਹੋਗੇ ਜੇ ਉਹ ਦੇਖ ਰਿਹਾ ਤੁਹਾਨੂੰ ਤਾਂ ਕੁਛ ਕਹਿਣਾ ਚਾਹੋਗੇ ਉਹਨਾਂ ਨੂੰ ਹਾਂਜੀ ਵਾਪਸ ਆ ਜਾਓ ਹਾਂਜੀ ਅਮਰਤ ਨਹੀਂ ਹੋ ਗਈ 10 10 ਸ ਅੱਛਾ ਪੜਦੇ ਹੋ ਹਾਂਜੀ ਕਿਹੜੀ ਕਲਾਸ ਚ ਪੰਜਵੀਂ ਠੀਕ ਹੈ ਜੀ ਤੇ ਜਦੋਂ ਸਵੇਰ ਉੱਠਦੇ ਹੋ ਸਵੇਰ ਤੁਹਾਨੂੰ ਤਿਆਰ ਕੌਣ ਕਰਕੇ ਭੇਜਦਾ ਹੈ ਕਿ ਆਪਣੇ ਆਪ ਆਪਣੇ ਆਪ ਠੀਕ ਹੈ ਜਦੋਂ ਮੰਮਾ ਕਰਉਂਦੇ ਸੀ ਸਾਰਾ ਕੁਝ ਉਹ ਕਰਦੇ ਸੀਗੇ ਹਾਂਜੀ ਰੋਟੀ ਕੌਣ ਪਕਾਉਂਦੇ ਆ ਦਾਦੀ ਅੱਛਾ ਤੇ ਦਾਦੀ ਤਾਂ ਵਿਚਾਰੀ ਬਜ਼ੁਰਗ ਹੋ ਚੁੱਕੀ ਕੰਮ ਵੀ ਨਹੀਂ ਹੁੰਦਾ ਨਾ ਉਹਨਾਂ ਦਾ ਹਾਂਜੀ ਠੀਕ ਹੈ ਤੇ ਕੀ ਆਪਦੀ ਮੰਮਾ ਨੂੰ ਕੀ ਕਹੋਗੇ ਹੁਣ ਮੰਮੀ ਜੇ ਦੇਖ ਰਿਹਾ ਤੁਹਾਨੂੰ ਉੱਤਰ ਕੀ ਕਹੋਗੇ 7 ਵਜੇ 7 ਵਜੇ ਅੱਛਾ ਯਾਦ ਆਉਂਦੀ ਹੈ ਹਾਂਜੀ ਠੀਕ ਹੈ ਕੀ ਨਾਮ ਕੀ ਬੇਟਾ ਅਰਸ਼ਦੀਪ ਸਿੰਘ ਠੀਕ ਹੈ ਤੇ ਕਿਹੜੀ ਕਲਾਸ ਚ ਪੜਦੇ ਹੋ 8 ਅ ਚੌਥੀ ਕਲਾਸ ਪੜਦੇ ਹੋ ਤੇ ਕੀ ਹਜ ਜਿੱਦਾਂ ਤੁਹਾਨੂੰ ਦੇਖ ਰਿਹਾ ਤੁਹਾਡੀ ਮਮਾ ਤੇ ਕੀ ਕਹੋਗੇ ਉਹਨਾਂ ਨੂੰ ਆਇਆ ਕਹਿੰਗੇ ਵਾਪਸ ਆ ਜਾਓ ਅੱਛਾ ਤੇ ਸਕੂਲ ਜਾਂਦੇ ਹੋ ਹਾਂਜੀ ਸਵੇਰ ਕਿੰਨੇ ਵਜੇ ਉੱਠਦੇ ਹੋ 7 ਵਜੇ ਉੱਠੇ ਸਾਰਾ ਕੁਝ ਆਪ ਨੂੰ ਕਰਨਾ ਪੈਂਦਾ ਹਾਂਜੀ ਠੀਕ ਹੈ ਤੇ ਜਦੋਂ ਮਮਾ ਆਉਂਦੇ ਸਾਰ ਤੁਹਾਨੂੰ ਉਹ ਤਿਆਰ ਕਰਦੇ ਸੀਗੇ ਰੋਟੀ ਪਾਣੀ ਉਹ ਤਿਆਰ ਕਰਦੇ ਸੀ ਹਾਂਜੀ ਤੇ ਹੁਣ ਹੁਣ ਦਾਦੀ ਕਰਕੇ ਦਿੰਦੀ ਹੈ ਅੱਛਾ ਦਾਦੀ ਤਾਂ ਕਾਫੀ ਬਜ਼ੁਰਗ ਹੋ ਚੁੱਕੇ ਹਨ ਹਾਂਜੀ ਠੀਕ ਹੈ ਤਾਂ ਆਪ ਵੀ ਕਦੇ ਕੀਤਾ ਹਾਂਜੀ ਆਪ ਵੀ ਕੀਤਾ ਅੱਛਾ ਹੱਥ ਵਗੈਰਾ ਛੱਡਦੇ ਹੋਣੇ ਹਾਂਜੀ ਤੇ ਹੋਰ ਕੀ ਕਹਿਣਾ ਕੀ ਚਾਹੋਗੇ ਆਦੀ ਮੰਮਾ ਨੂੰ ਹੋਰ ਕੀ ਵਾਪਸ ਆ ਜੇ ਘਰ ਕੋਲ ਸੰਭਾਲ ਲੈ ਠੀਕ ਹੈ ਨਾਨੀ ਨਾਨਾ ਕੋਲ ਗਏ ਕਦੇ ਨਹੀਂ ਨਹੀਂ ਗਏ ਠੀਕ ਹੈ ਜੇ ਉਹ ਤੁਹਾਨੂੰ ਦੇਖ ਰਹੇ ਤਾਂ ਉਹਨਾਂ ਨੂੰ ਕੀ ਕਹੋਗੇ ਕੀ ਵਾਪਸ ਆ ਜੇ ਅੱਛਾ ਯਾਦ ਆਉਂਦੀ ਹੈ ਹਾਂਜੀ ਅਤ ਤੁਸੀਂ ਦੇ ਸਕਦੇ ਹੋ ਕਿ ਛੋਟੇ ਛੋਟੇ ਬੱਚੇ ਜਿਨ੍ਹਾਂ ਨੇ ਅੰਮ੍ਰਿਤ ਸਚਾਰ ਕੀਤਾ ਹੋਇਆ ਹੈ ਤੇ ਸਿੱਖੀ ਦੇ ਨਾਲ ਜੁੜੇ ਹੋਏ ਨੇ ਪਰ ਕਿਦਨ ਕਿਤੇ ਜਿਹੜਾ ਉਹ ਦਿਲ ਤੇ ਜਿਹੜਾ ਜਿਹੜਾ ਡੂੰਗਾ ਦੁੱਖ ਵੀ ਲੈ ਕੇ ਚੱਲ ਰਹੇ ਨੇ ਜਿਹੜਾ ਆਪਣੀ ਮਾਂ ਦਾ ਜਿਹੜਾ ਛੋਟੇ ਜੇ ਉਮਰ ਦੇ ਵਿੱਚ ਘਰ ਨੂੰ ਛੱਡ ਕੇ ਜਿਹੜਾ ਚਲੇ ਜਾਣਾ ਤੇ ਨਾ ਛੋਟੇ ਜੇ ਬੱਚਿਆਂ ਦੇ ਜਿਹੜਾ ਜਿਹੜਾ ਪਿਆਰ ਦਾ ਜਿਹੜਾ ਸਾਇਆ ਜਿਹੜਾ ਇੱਕ ਤਰਫੋਂ ਜਿਹੜਾ ਉੱਠ ਜਾਣਾ ਤੇ ਤੁਹਾਨੂੰ ਕਮਰੇ ਜ਼ਰੂਰ ਸਾਂਝੇ ਕਰ ਦਿੰਨੇ ਆ ਜਿਹੜੇ ਹਾਲਾਤ ਜੇਕਰ ਇਨਸਾਨ ਜਿਹੜੀ ਉਹ ਜ਼ਿੰਦਗੀ ਲਗਾਤਾਰ ਚਲਦੀ ਰਹਿੰਦੀ ਤਾਂ ਇਨਸਾਨ ਜਿਹੜਾ ਸੀਗਾ ਇਸ ਘਰ ਦਾ ਜਿਹੜਾ ਮੈਨ ਸਰਮਾਇਦਾਰ ਸੀਗਾ ਉਹ ਆਪਣੀ ਮਿਹਨਤ ਕਰਕੇ ਜਿਹੜਾ ਘਰ ਨੂੰ ਹੋਰ ਵੀ ਜਿਹੜਾ ਵਧੀਆ ਤਰੀਕੇ ਨਾਲ ਮਿਹਨਤ ਮਜ਼ਦੂਰੀ ਕਰਕੇ ਜਿਹੜਾ ਬਣਾ ਸਕਦਾ ਸੀ ਪਰ ਵੀਰ ਕਹਿ ਵੀ ਰਿਹਾ ਸੀ ਕਿ ਅਸੀਂ ਜਿਹੜੇ ਪੈਸੇ ਜੋੜੇ ਸੀ ਘਰ ਨੂੰ ਬਣਾਉਣ ਦੇ ਲਈ ਪਰ ਉਹ ਪੈਸੇ ਵੀ ਕਿਦਨੇ ਕਿਤੇ ਬਸ ਉਸ ਔਰਤ ਨੂੰ ਵਾਪਸ ਲਿਆਉਣ ਦੇ ਵਿੱਚ ਜਿਹੜੇ ਸਾਰੇ ਹੱਥੋਂ ਖੁੱਸ ਗਏ ਤੇ ਉਸ ਔਰਤ ਦੇ ਦੁਆਰਾ ਵੀ ਕਿਹਾ ਜਾ ਸਕਦਾ ਕੁਛ ਨਾ ਕੁਛ ਜਿਹੜਾ ਪੈਸਾ ਲਜਾਇਆ ਗਿਆ ਸੀਗਾ ਤਸਵੀਰਾਂ ਤੁਹਾਡੇ ਨਾਲ ਕਮਰੇ ਦੇ ਸਾਂਝੀਆਂ ਕਰ ਰਹੇ ਹਾਂ ਤੁਸੀਂ ਦੇਖ ਸਕਦੇ ਹੋ ਕਿ ਦੋ ਕਮਰੇ ਹੈਗੇ ਨੇ ਪਰ ਉਹ ਦੋ ਸਾਲਾਂ ਦੇ ਵਿੱਚ ਉਹ ਦੋ ਕਮਰੇ ਵਿਖੰਡਰ ਹੋ ਚੁੱਕੇ ਨੇ ਕਹਿੰਦੇ ਨੇ ਜੇਕਰ ਘਰ ਦੀ ਸੰਭਾਲ ਨਾ ਕੀਤੀ ਜਾਵੇ ਤੇ ਘਰ ਘਰ ਨਹੀਂ ਰਹਿੰਦਾ ਉਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਜੋ ਮੰਜ਼ਰ ਦਿਖਾਏ ਨੇ ਤੁਹਾਨੂੰ ਉਸ ਘਰ ਦੇ ਸਿਰਫ ਤੇ ਸਿਰਫ ਇੱਕ ਔਰਤ ਦੇ ਕਾਰਨ ਜਿਹੜੇ ਬਣ ਜਾਂਦੇ ਨੇ ਕਿਉਂਕਿ ਜੇਕਰ ਘਰ ਦੀ ਸਾਂਭ ਸੰਭਾਲ ਨਾ ਕੀਤੀ ਜਾਵੇ ਤੇ ਇਹੋ ਜਿਹੀਆਂ ਤਸਵੀਰਾਂ ਆਮ ਘਰਾਂ ਦੇ ਵਿੱਚ ਦੇਖਣ ਨੂੰ ਮਿਲ ਜਾਂਦੀਆਂ ਨੇ ਤੇ ਸਾਡਾ ਚੈਨਲ ਵੀ ਜਿਹੜਾ ਇਸ ਪਰਿਵਾਰ ਦਾ ਦਰਦ ਤੁਹਾਡੇ ਅੱਗੇ ਰੱਖ ਰਿਹਾ ਤੇ ਤੁਸੀਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਇਸ ਵੀਡੀਓ ਨੂੰ ਤੇ ਮਾਤਾ ਜੀ ਨਾਲ ਨੇ ਤੁਸੀਂ ਮਾਤਾ ਦੇ ਹਾਲਾਤ ਦੇ ਸਕਦੇ ਹੋ ਕਿ ਪਰਿਵਾਰ ਜਿਹੜਾ ਹਰੇਕ ਸੱਸ ਨੂੰ ਵੀ ਜਿਹੜਾ ਹੁੰਦਾ ਹੈ ਕਿ ਜਿਹੜੀ ਉਹਦੀ ਨੌ ਹੋ ਗਈ ਹੈ ਘਰ-ਬਾਰ ਸੰਭਾਲੇ ਤੇ ਉਸ ਤੋਂ ਬਾਅਦ ਜਿਹੜਾ ਉਹ ਜਿਹੜਾ ਆਪਣੀ ਜਿਹੜੀ ਆਰਾਮਦਾਇਕ ਜ਼ਿੰਦਗੀ ਜਿਹੜਾ ਜ਼ਰੂਰ ਗੁਜ਼ਾਰ ਸਕੇ ਪਰ ਹਾਲਾਤ ਕੁਝ ਹੋਰ ਬਣੇ ਨੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਉਸ ਪਰਿਵਾਰ ਤੱਕ ਉਸ ਔਰਤ ਤੱਕ ਇਹ ਵੀਡੀਓ ਪਹੁੰਚ ਸਕੇ ਤੇ ਇਨ੍ਹਾਂ ਛੋਟੇ-ਛੋਟੇ ਬੱਚਿਆਂ ਤੋਂ ਜਿਹੜਾ ਪਿਆਰ ਦਾ ਸਾਇਆ ਉੱਠਿਆ ਹੈ ਉਹ ਕਿਦਨਾਂ ਕਿਤੇ ਦੁਬਾਰਾ ਜ਼ਰੂਰ ਹੋ ਜਿਹੜਾ ਫੁੱਲ ਜਿਹੜਾ ਹੈਗਾ ਇਨ੍ਹਾਂ ਇਨ੍ਹਾਂ ਦੇ ਝੋਲੀ ਖੇਲ ਸਕੇ ਤੇ ਜਿਹੜਾ ਕਿਆ ਜਾ ਸਕਦਾ ਜਿਹੜਾ ਹੱਸਦਾ ਵਸਦਾ ਪਰਿਵਾਰ ਦੁਬਾਰਾ ਇਕਜੁੱਟ ਹੋ ਜਾਏ ਸੋ ਹਾਲਾਤ ਤੁਹਾਡੇ ਨਾਲ ਸਾਂਝੇ ਕੀਤੇ ਨੇ ਇਸੇ ਦੇ ਨਾਲ ਹੀ ਛੁੱਟੀ ਲੈਣੇ ਤੁਹਾਡੇ ਤੋਂ ਮੇਰੇ ਨਾਲ ਕੈਮਰਾਮੈਨ ਹਰਨੇਕ ਸਿੰਘ ਭੁੱਲਰ ਦੇ ਨਾਲ ਰਾਏਪਸੰਗ ਚੋਰਾ ਦੀ ਵਿਸ਼ੇਸ਼ ਰਿਪੋਰਟ